ਜੇ ਹਿੰਦੁਸਤਾਨ 'ਚ ਬਾਕੀ ਸੂਬੇ ਕੁਝ ਖਾਸ ਕਿਸਮ ਦੇ ਕਾਨੂੰਨ, ਚਾਹੇ ਇੱਥੇ ਲੈਂਡ ਨੂੰ ਲੈ ਕੇ ਹਿਮਾਚਲ ਦਾ ਉੱਨੀ ਸੌ ਬਹੱਤਰ ਦਾ ਕਾਨੂੰਨ ਹੋਵੇ, ਸੱਠ ਦੇ ਦਹਾਕੇ 'ਚ ਰਾਜਸਥਾਨ ਦਾ ਹੋਵੇ, ਤਾਂ ਯਾਰ ਪੰਜਾਬ ਨਹੀਂ ਬਣਾ ਸਕਦਾ ਡੋਮਿਸਾਈਲ ਦਾ ਕਾਨੂੰਨ? ਕੀ ਅਸੀਂ ਉਹ ਫਾਰਮੈਲਿਟੀਜ਼ ਨਹੀਂ ਰੱਖ ਸਕਦੇ ਜੋ ਉਹਨਾਂ ਨੇ ਰੱਖੀਆਂ? ਰੱਖ ਸਕਦੇ ਹਾਂ। ਤਾਂ ਫਿਰ ਗੱਲ ਕਿਹਨੇ ਕਰਨੀ ਹੈ? ਗੱਲ ਕਰਨੀ ਹੈ ਅਸੈਂਬਲੀ ਨੇ, ਤੁਹਾਡੀ ਸਰਕਾਰ ਨੇ। ਤੇ ਸਰਕਾਰ ਚੁਣੀ ਕਿਹਨੇ? ਆਪਾਂ। ਉਦੋਂ ਅਸੀਂ ਕੀ ਹੋ ਜਾਂਦੇ ਆ? ਬਹੁਤ ਹੁੰਦੇ ਬਾਈ ਜੀ, ਜੇ ਅੱਠ ਦਸ ਪਰਸੈਂਟ ਵੀ ਹੋਣ, ਜਿਵੇਂ ਸੀਗੇ ਸਾਡੇ ਉਦੋਂ ਜਦੋਂ ਰਣਜੀਤ ਸਿੰਘ ਦਾ ਰਾਜ ਅਸੀਂ ਹਾਸਲ ਕਰ ਲਿਆ, ਕਿਉਂਕਿ ਉਸ ਤੋਂ ਪਹਿਲਾਂ ਅਸੀਂ ਸਿੱਖੀ 'ਚ ਪੱਕੇ ਸੀ, ਸਿਰਾਂ ਦੇ ਮੁੱਲ ਵੀ ਪੈ ਗਏ, ਪਰ ਹੁਣ ਅਸੀਂ ਗੱਦਾਰੀਆਂ 'ਚ ਪੱਕੇ ਆਂ। ਤੇਜਾ ਸਿੰਘ, ਲਾਲ ਸਿੰਘ, ਭਾੜਾ ਸਿੰਘ ਇਹ ਸਾਡੇ 'ਚ ਹੀ ਪੈਦਾ ਹੋਏ ਨੇ ਤੇ ਹੁਣ ਵੀ ਬੇਸ਼ੁਮਾਰ ਨੇ ਜੋ ਤੁਹਾਡੇ 'ਚ ਬਹਿ ਕੇ ਤੁਹਾਡਾ ਹੀ ਸੌਦਾ ਕਰ ਰਹੇ ਨੇ। ਔਰ ਮੈਂ ਉਹਨਾਂ ਸੌਦਿਆਂ ਨੂੰ ਮੈਨੂੰ ਕਹਿਣ ਦੀ ਲੋੜ ਨਹੀਂ, ਤੁਸੀਂ ਉਹਨਾਂ ਦੇ ਕਰਮ ਵੇਖ ਲਓ, ਕਰਮ ਵੇਖ ਲਓ ਕਿ ਆਪਾਂ ਇੰਨੇ ਨੰਬਰ ਇੱਕ ਦਾ ਸੂਬਾ ਸਭ ਤੋਂ ਪਿੱਛੇ ਕਿਵੇਂ ਗਿਆ, ਸਭ ਤੋਂ ਜੁਝਾਰੂ ਕੌਮ, ਸਭ ਤੋਂ ਮਿਹਨਤੀ ਕੌਮ ਜਿਹਨੇ ਹਿੰਦੁਸਤਾਨ ਦਾ ਢਿੱਡ ਵੀ ਭਰਿਆ, ਤੇ ਅੱਜ ਉਹਨਾਂ ਨੂੰ ਕਿਹਾ ਕੀ ਜਾ ਰਿਹਾ ਹੈ? ਆਂਦੇ ਜੀ ਯੂਪੀ, ਬਿਹਾਰ ਜਾਂ ਬਾਕੀ ਪ੍ਰਵਾਸੀਆਂ ਬਿਨਾਂ ਤੁਸੀਂ ਕੱਟੂਗੇ ਕਿਵੇਂ, ਤੁਸੀਂ ਰਹੋਗੇ ਕਿਵੇਂ? ਉਹ ਮੈਂ ਤਾਂ ਸੁਣਿਆ ਸੀ ਕਿ ਪੰਜਾਬ ਗੁਰੂਆਂ ਦੇ ਨਾਂ ਤੇ ਵਸਦਾ ਹੈ, ਆ ਤਾਂ ਮੈਂ ਪਹਿਲੀ ਵਾਰੀ ਸੁਣਿਆ ਕਿ ਪ੍ਰਵਾਸੀਆਂ ਦੇ ਬਲ ਤੇ ਵਸ ਰਿਹਾ। ਔਰ ਇਹ ਕੌਣ ਕਹਿ ਰਹੇ ਨੇ? ਸਾਡੇ ਚੋਂ ਹੀ ਖੜੇ ਹੋ ਕੇ, ਸਾਡੇ ਹੀ ਕਿਸਾਨ ਲੀਡਰ, ਸਾਡੀਆਂ ਹੀ ਪਾਰਟੀਆਂ। ਕੀ ਉਹ ਪਾਰਟੀਆਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਨਗੀਆਂ ਕਿ ਅੱਜ ਉਹ ਕਿੱਥੇ ਖੜੀਆਂ ਨੇ, ਕੀ ਗਲਤ ਮੰਗ ਰਹੇ ਹੈ? ਅਗੇ ਜੀ ਇੱਕ ਦੀ ਸਜ਼ਾ ਬਾਕੀ ਕੌਮ ਨੂੰ ਕਿਉਂ ਦਿੱਤੀ ਜਾ ਰਹੀ ਹੈ? ਪਹਿਲਾਂ ਤਾਂ ਮੈਨੂੰ ਇਹ ਦੱਸ ਦੇਣ ਕਿ ਅਸੀਂ ਸਜ਼ਾ ਕਿਹੜੀ ਦੇਤੀ, ਕਿਹਨੂੰ ਮਾਰਤਾ ਕਿਸੇ ਨੇ, ਕਿਹਦਾ ਗਲਾ ਵੱਢਤਾ, ਇੱਕ ਵੀ ਬੰਦੇ ਦੀ ਉਦਾਹਰਣ ਗਿਣਾ ਦੇਣ ਇਹ ਸਾਡਾ ਕਸਟੋਡੀਅਨ ਜਾਂ ਬਾਕੀ ਪਾਰਟੀਆਂ ਵਾਲੇ, ਇੱਕ ਉਦਾਹਰਣ ਨਹੀਂ ਗੀ। ਤਾਂ ਫਿਰ ਇਹ ਗੱਲ ਕਹੀ ਕਿਉਂ ਜਾ ਰਹੀ ਹੈ? ਇਸ ਲਈ ਕਹੀ ਜਾ ਰਹੀ ਹੈ ਕਿ ਇੱਕ ਨਵੇਂ ਕਿਸਮ ਦਾ ਨੈਰੇਟਿਵ ਘੜਿਆ ਜਾਵੇ ਜਿਹਨੂੰ ਆ ਗੋਦੀ ਮੀਡੀਆ ਨਸ਼ਰ ਕਰੇ। ਅਸੀਂ ਕੀ ਕਹਿ ਰਹੇ ਹਾਂ ਕਿ ਜੋ ਸਾਡੇ ਨਾਲ ਧੱਕਾ ਹੋਇਆ ਹੈ, ਜੋ ਹੁਣ ਤੱਕ ਡੋਮਿਸਾਈਲ ਦਾ ਕਾਨੂੰਨ ਨਹੀਂ ਬਣਿਆ, ਉਹ ਬਣਾਇਆ ਜਾਵੇ। ਸਿੱਧੀ ਜਿਹੀ ਗੱਲ ਹੈ। ਔਰ ਉਸ ਚੀਜ਼ ਨੂੰ ਮੋੜ ਕੇ ਕਿ ਬਾਕੀ ਹਿੰਦੁਸਤਾਨ ਦੇ ਸੂਬਿਆਂ ਦੀ ਤਰਜ਼ ਤੇ ਜਾਂ ਜੋ ਜੋ ਉੱਥੇ ਪ੍ਰੈਕਟਿਸ 'ਚ ਹੈ ਉਹਨੂੰ ਅਸੀਂ ਨਾ ਕਾਨੂੰਨ ਬਣਾ ਲਈਏ, ਇੱਕ ਅਲੱਗ ਤਰ੍ਹਾਂ ਦੀ ਗੱਲ ਕਹੀ ਜਾ ਰਹੀ ਹੈ। ਔਰ ਜਿੰਨੇ ਦਿੱਲੀ ਦੇ ਦੁਮਛੱਲੇ ਨੇ ਉਹ ਬਿਆਨ ਦੇ ਰਹੇ ਨੇ।
ਕਲੀਅਰ ਕੱਟ ਹੋ ਰਿਹਾ। ਵਰਨਾ ਮੈਨੂੰ ਦੱਸੋ, ਇੱਕ ਸੌ ਸੱਠ ਐਮ ਏ ਐਫ ਤੋਂ ਅੱਜ ਅਸੀਂ ਗਿਆਰਾਂ ਐਮ ਐਫ ਤੇ ਪਹੁੰਚ ਗਏ ਹਾਂ। ਇਹ ਕਿਹਨੇ ਵੇਚਿਆ ਸਾਨੂੰ? ਸਾਈਨ ਕਿਹਦੇ ਨੇ? ਕਿੰਨੇ ਕੁ ਦਰਬਾਰਾ ਸਿੰਘ ਗਿਣਾਂਗੇ? ਕਿੰਨੇ? ਮਤਲਬ ਹੈਰਾਨਗੀ ਦੀ ਗੱਲ ਹੈ। ਮੈਂ ਇੱਕ ਹੀ ਗੱਲ ਕਹੂੰਗਾ ਪਾਣੀ ਬਾਰੇ ਕਿ ਪਾਣੀ ਲਈ ਪੰਜਾਬ ਨੇ ਵਿਰੋਧ ਕੀਤਾ। ਸਭ ਤੋਂ ਜ਼ਿਆਦਾ ਵਿਰੋਧ ਪਤਾ ਕਿਹਨੇ ਕੀਤਾ? ਲਹਿਰੀ ਸਿੰਘ ਸੀ ਉਹਨਾਂ ਦਾ ਨਾਂ, ਪਹਿਲੇ ਇਰੀਗੇਸ਼ਨ ਮਿਨਿਸਟਰ ਸੀ ਜਦੋਂ ਪਚਵੰਜਾ ਦੀ ਗੱਲ ਹੋਈ। ਔਰ ਉਹ ਲਹਿਰੀ ਸਿੰਘ ਜੀ ਹਰਿਆਣੇ ਦੇ ਸੀ, ਸਾਡੀ ਕੌਮ ਦੇ ਨਹੀਂ ਸੀ, ਜਿਨ੍ਹਾਂ ਨਾਲ ਸਭ ਤੋਂ ਜ਼ਿਆਦਾ ਧੱਕਾ ਹੋਇਆ। ਸਾਡੇ ਮੁੱਖ ਮੰਤਰੀ ਤਾਂ ਉਦੋਂ ਥਾਪੀ ਮਾਰ ਕੇ ਕਹਿ ਰਹੇ ਸੀ ਮੈਂ ਦੇਊਂਗਾ ਪਾਣੀ। ਆ ਤੁਸੀਂ ਬੰਨ, ਮੈਂ ਉਹਨਾਂ ਢਿੱਲੋਂ ਸਾਹਿਬ ਉਹਨਾਂ ਸਾਰੇ ਪੀੜਤਾਂ ਨੂੰ ਮਿਲ ਰਿਹਾ ਜਿਨ੍ਹਾਂ ਦੀ ਜ਼ਮੀਨ ਦਰਿਆ ਦੇ ਥੱਲੇ ਮਾਲਕੀ ਦੀ ਹੈ, ਕਿਉਂਕਿ ਦਰਿਆ ਹਿਲਦਾ ਜੁਲਦਾ ਰਹਿੰਦਾ ਹੈ। ਦਰਿਆ ਨੂੰ ਇੱਕ ਥਾਂ ਤੇ ਬੰਨ ਦਿੱਤਾ ਗਿਆ। ਬੜਾ ਥਾਪੀ ਮਾਰ ਕੇ ਕਹਿੰਦੇ ਸੀ ਦਰਿਆਵਾਂ ਦੇ ਵਹਿਣ ਮੋੜੂੰਗਾ, ਦਰਿਆਵਾਂ ਨੂੰ ਬੰਨ ਵੀ ਮਾਰੂੰਗਾ, ਪਰ ਉਹਨਾਂ ਦਰਿਆਵਾਂ ਨੇ ਜਿਨ੍ਹਾਂ ਦੀ ਜ਼ਮੀਨ ਨੱਪੀ ਉਹਨਾਂ ਨੂੰ ਮਾਲਕੀ ਨਹੀਂ ਦਿੱਤੀ। ਅੰਗਰੇਜ਼ਾਂ ਦਾ ਇੱਕ ਐਕਟ ਹੁੰਦਾ ਸੀ ਅਠਾਰਾਂ ਸੌ ਸਤਾਸੀ ਦਾ, ਲੈਂਡ ਐਂਡ ਰੈਵਨਿਊ ਐਕਟ, ਜਿਹਦੇ ਤਹਿਤ ਉਹ ਬੰਦੋਬਸਤ ਕਰਦੇ ਹੁੰਦੇ ਸੀ ਕਿ ਜੇ ਦਰਿਆ ਹਿੱਲ ਜਾਣ ਤਾਂ ਉਹ ਮਾਲਕੀ ਬਣ ਜੂਗੀ, ਅਗਲਾ ਜਾ ਕੇ ਸ਼ਾਮਲਾਟ ਹੋ ਜੂਗਾ। ਔਰ ਉਹ ਹਿਲਦੇ ਰਹਿੰਦੇ ਸੀ। ਜਦੋਂ ਤੁਸੀਂ ਦਰਿਆ ਬੰਨੇ, ਉਹ ਲੱਖਾਂ ਏਕੜ ਜ਼ਮੀਨ ਜੋ ਦਰਿਆ ਥੱਲੇ ਆ ਗਈ, ਉਹਨਾਂ ਦਾ ਕੀਤਾ ਕੀ ਹੈ ਵੀ? ਕੋਈ ਜਵਾਬ ਦਿੱਤਾ ਕਿਸੇ ਨੇ? ਇਹ ਸੋ ਕਾਲਡ ਸਾਡੇ ਚੀਫ ਐਗਜ਼ੀਕਿਊਟਿਵ ਬਣਦੇ ਰਹੇ ਨੇ ਜਿਹੜੇ ਤਰ੍ਹਾਂ ਤਰ੍ਹਾਂ ਦੇ, ਤੇ ਹੁਣ ਜਿਹੜੇ ਬਣਨ ਨੂੰ ਫਿਰਦੇ ਨੇ, ਕੀ ਉਹ ਪੰਜਾਬ ਲਈ ਖੜ ਰਹੇ ਨੇ? ਜਿਹੜੀ ਅਸਲ ਗੱਲ ਹੈ, ਮੈਂ ਤਾਂ ਹੀ ਕਿਹਾ ਕਿ ਤੁਸੀਂ ਸਾਰੇ ਉਹ ਬੈਠੇ ਹੋ ਜੋ ਆਂਕੜਿਆਂ ਤੋਂ ਵਾਕਿਫ ਹੋ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਸਾਨੂੰ ਮਸਲੇ ਦਾ ਵੀ ਪਤਾ ਹੈ। ਔਰ ਤੁਸੀਂ ਗੱਲ ਕਰ ਰਹੇ ਸੀ ਨਾ ਕਿ ਸਰਕਾਰ ਕੀ ਕਰ ਰਹੀ ਹੈ, ਪੰਜਾਬ ਡੁੱਬ ਕੇ ਮਰ ਰਿਹਾ ਹੈ। ਪੰਜਾਬ ਬਾਹਰਲਿਆਂ ਦੀ ਕਿਸੇ ਹੱਦ ਤੱਕ ਜੋ ਬਦਮਾਸ਼ ਲੋਕ ਨੇ, ਜੋ ਉਹਨਾਂ 'ਚ ਬਦਮਾਸ਼ ਨੇ, ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਉਹਨਾਂ ਦੀ ਜ਼ਿਆਦਤੀ ਦਾ ਸ਼ਿਕਾਰ ਹੋ ਰਿਹਾ ਹੈ। ਤੇ ਪੰਜਾਬ ਸਰਕਾਰ ਕੀ ਕਰ ਰਹੀ ਹੈ ਜੀ? ਪਹਿਲਾਂ ਇਹਨਾਂ ਨੇ ਕੋਸ਼ਿਸ਼ ਕੀਤੀ ਲੈਂਡ ਪੂਲਿੰਗ ਰਾਹੀਂ ਜ਼ਮੀਨ ਲੈਣ ਦੀ ਸੈਂਟਰ ਦੇ ਇਸ਼ਾਰੇ ਤੇ, ਫਿਰ ਕੀਤੀ ਹਾਈ ਰਾਈਜ਼ ਬਿਲਡਿੰਗ ਬਣਾ ਕੇ ਬਾਹਰਲਿਆਂ ਨੂੰ ਲਿਆਉਣ ਦੀ, ਫਿਰ ਤੀਜੀ ਕੋਸ਼ਿਸ਼ ਜੋ ਢਿੱਲੋਂ ਸਾਹਿਬ ਨੇ ਵੀ ਜ਼ਿਕਰ ਕੀਤਾ, ਪੰਚਾਇਤਾਂ ਦੀ ਜ਼ਮੀਨ ਖਾ ਰਹੇ ਨੇ। ਸ਼ੁਰੂ ਹੋ ਗਿਆ ਉਹਦਾ ਕੰਮ, ਹਾਊਸਿੰਗ ਸੈਕਟਰੀ ਭੇਜ ਚੁੱਕਿਆ ਚੀਫ ਸੈਕਟਰੀ ਕੋਲੇ ਫਾਈਲ। ਹੁਣ ਚੌਥਾ ਕੰਮ ਆ ਗਿਆ ਸਰ ਇੱਕ ਕੱਲ ਦਾ, ਨਹੀਂ ਇੱਕ ਚੌਥਾ ਵੀ ਆ ਗਿਆ, ਬਿਜਲੀ ਬੋਰਡ ਤੇ ਪੀ ਡਬਲਯੂ ਡੀ ਦੀਆਂ ਜ਼ਮੀਨਾਂ ਕੱਲ ਤੁਹਾਡੇ ਸਾਹਮਣੇ ਆ ਜਾਊਗਾ। ਆਲਰੇਡੀ ਜੀਰੇ ਦੇ ਵਿੱਚ ਹੈ, ਜਿੱਥੇ ਮੈਂ ਜਾ ਵੀ ਰਿਹਾ ਕੱਲ ਨੂੰ। ਉਹਨਾਂ ਨੂੰ ਕਹਿਤਾ ਕਿ ਜ਼ਮੀਨਾਂ ਛੱਡ ਕੇ ਜਾਓ, ਕਿਉਂਕਿ ਪੰਜਾਬ ਸਰਕਾਰ ਨੇ ਉਹਨਾਂ ਤੇ ਲੋਨ ਲੈਣਾ ਔਰ ਲੋਨ ਲੈ ਕੇ ਆਪਦੀਆਂ ਜੋ ਗਈਆਂ ਗੁਜ਼ਰੀਆਂ ਜੀਆਂ ਸਕੀਮਾਂ ਉਹ ਚ ਪੈਸਾ ਦੇਣਾ।
ਪਰ ਕੀ ਫਿਰ ਉਹੀ ਗੱਲ ਆ ਗਈ ਜੋ ਪਹਿਲਾਂ ਕਰ ਰਹੇ ਸੀ, ਆਪਾਂ ਕੀ ਕਰ ਰਹੇ ਹਾਂ? ਆਪਾਂ ਕੀ ਕਰ ਰਹੇ ਹਾਂ? ਕੀ ਅਸੀਂ ਸਮਝਾਂਗੇ ਜਾਂ ਅਸੀਂ, ਆਮ ਸੌਰੀ, ਅਸੀਂ ਸੈਮੀਨਾਰ ਹੀ ਕਰਾਂਗੇ ਜੋ ਨਵਦੀਪ ਕਹਿ ਰਿਹਾ ਸੀ, ਕਿਉਂਕਿ ਤਕਰੀਬਨ ਹੁੰਦਾ ਜਿੱਥੇ ਅਸੀਂ ਹੁੰਨੇ ਆ। ਆ ਹੁਣੇ ਜੇ ਅਸੀਂ ਗੱਲ ਕਰ ਰਹੇ ਸੀ ਭਾਜੀ ਨਰਾਇਣ ਸਿੰਘ ਹੋਰੀ ਸੂਬਾ ਸਰਹੰਦ ਦੀ, ਇਹ ਜਿਹੜਾ ਮਾਡਰਨ ਜ਼ਮਾਨੇ ਦਾ ਸੂਬਾ ਸਰਹੰਦ ਜਿਹਨੇ ਸੋਧਿਆ, ਜਦੋਂ ਉਹਦੇ ਲਈ ਇਨਸਾਫ ਲੈਣ ਦੀ ਗੱਲ ਆਈ ਪਟਿਆਲਾ ਜੇਲ੍ਹ ਦੇ ਸਾਹਮਣੇ ਤਿੰਨ ਦਿਨ ਪਹਿਲਾਂ, ਕੌਣ ਸੀ ਉੱਥੇ? ਕੌਣ ਪਹੁੰਚਿਆ ਸੀ ਉੱਥੇ? ਇੱਕ ਵੀ ਪਾਰਟੀ ਨਹੀਂ। ਤੇ ਜਿਹੜੀ ਪਾਰਟੀ ਸੀ ਉਹ ਪੰਜ ਵਜੇ ਤੋਂ ਬਾਅਦ ਨਦਾਰਦ ਹੋ ਗਈ ਸੀ। ਰਾਤ ਨੂੰ ਨੌਂ ਵਜੇ, ਜੋ ਇਹਨੇ ਸਹੀ ਕਿਹਾ ਨਵਦੀਪ ਨੇ, ਅਸੀਂ ਪੰਜ ਛੇ ਜਣੇ ਸੀ। ਕਿੱਥੇ ਚਲੇ ਜਾਂਦੇ ਆ ਅਸੀਂ? ਲੜਦੇ ਕਿਉਂ ਨਹੀਂ?
ਜਿੰਨੇ ਵੀ ਤੁਸੀਂ ਤੁਹਾਡੇ ਆਗੂ ਨੇ ਨਾ, ਜੋਗਿੰਦਰ ਸਿੰਘ ਉਗਰਾਹਾਂ ਨੇ ਜਿਹੜਾ ਪੰਜ ਪਿਆਰਿਆਂ ਦੇ ਸੰਬੰਧ ਵਿੱਚ ਸ਼ਬਦ ਕਹੇ ਨੇ, ਅ, ਮੈਂ ਇਹ ਗੱਲ ਕਹਿਣਾ ਕਿ ਅ, ਉਗਰਾਹਾਂ ਸਾਹਿਬ, ਜੇ ਤੁਸੀਂ ਇਹਦੀ ਮਾਫੀ ਨਾ ਮੰਗੀ ਤੇ ਬਈ ਇੱਕ ਨਾ ਹਉਮੈ ਹੰਕਾਰ ਹੁੰਦਾ ਬੰਦੇ 'ਚ, ਬੰਦਾ ਕਹਿੰਦਾ ਵੀ ਹਰ ਵੇਲੇ ਇਹੀ ਕਹਿੰਦੇ ਨੇ ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਹਨਾ। ਹੁਣ ਮੈਂ ਕਹਿੰਦਾ ਵੀ ਅਸੀਂ ਤੁਹਾਨੂੰ ਪ੍ਰੋਬਲਮ ਕ੍ਰੀਏਟ ਕਰ ਦਾਂਗੇ ਇਸ ਗੱਲ ਦੇ ਵਿੱਚ। ਤੁਸੀਂ ਬਜ਼ੁਰਗ ਆਗੂ ਹੋ, ਕਾਮਰੇਡ ਹੋ, ਪਰ ਤੁਸੀਂ ਹਰ ਸਮੇਂ ਪੰਜਾਬ ਦੇ ਵਿੱਚ ਸਿੱਖ ਫੈਸਲਿਆਂ ਦੇ, ਪੰਜਾਬ ਦੇ ਜਿਹੜੀਆਂ ਹੱਕੀ ਮੰਗਾਂ ਨੇ ਪੰਜਾਬ ਦੀਆਂ, ਪੰਜਾਬ ਦੇ ਜਿਹੜੇ ਪਾਣੀਆਂ ਦੀ ਗੱਲ ਹੈ, ਪੰਜਾਬ ਦੀ ਲੁੱਟ ਦੀ ਗੱਲ ਹੈ, ਪੰਜਾਬ ਦੀ ਬੋਲੀ ਦੀ ਗੱਲ ਹੈ, ਜਦੋਂ ਤੁਸੀਂ ਗੁਰੂਆਂ ਦੇ ਦੋ ਸੌ ਉਨਤਾਲੀ ਸਾਲ ਲਾ ਕੇ ਇੱਕ ਪੰਥ ਨੂੰ ਜੈਕਾਰਾ ਤੇ ਨਾਅਰਾ ਜਿਹੜਾ ਬਖਸ਼ਿਸ਼ ਕੀਤਾ ਆ, ਉਹਦੇ ਤੇ ਤੁਹਾਨੂੰ ਪ੍ਰੋਬਲਮ ਹੈ ਤੇ ਬਾਕੀ ਗੱਲਾਂ ਤੁਹਾਨੂੰ ਹੋ ਹੀ ਸਕਦੀ ਹੈ। ਤੁਸੀਂ ਸਿੱਖ ਇਸ਼ੂ ਦੇ ਉੱਤੇ ਨਹੀਂ ਬੋਲ ਸਕਦੇ ਜਾਂ ਤੁਸੀਂ ਸਿੱਖ ਇਸ਼ੂ ਨੂੰ ਪ੍ਰਵਾਨ ਹੀ ਨਹੀਂ ਕਰਦੇ ਹੈਗੇ, ਤੁਸੀਂ ਸਿੱਖਾਂ ਨੂੰ ਪ੍ਰਵਾਨ ਨਹੀਂ ਕਰਦੇ, ਤਾਂ ਫਿਰ ਸਿੱਖ ਇਸ਼ੂ ਤੇ ਬੋਲਿਆ ਨਾ ਕਰੋ। ਪੰਜਾਬ ਗੁਰਾਂ ਦੇ ਨਾਂ ਤੇ ਵਸਦਾ, ਭਈਆਂ ਦੇ ਨਾਂ ਤੇ ਨਹੀਂ ਵਸਦਾ ਹੈਗਾ। ਅਗਲੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਗੁਰੂ ਸਾਹਿਬ ਨੇ ਪਟਨੇ 'ਚ ਅਵਤਾਰ ਲਿਆ ਸੀ, ਕਿਸ ਦਿਨ ਕਿਸ ਸਾਡੇ ਲੀਡਰ ਨੇ, ਅਹ ਮੈਂ ਆਮ ਪਬਲਿਕ ਦੀ ਗੱਲ ਨਹੀਂ ਕਰਦਾ, ਮੈਂ ਉਹਨਾਂ ਬੰਦਿਆਂ ਦੀ ਗੱਲ ਕਰਦਾ ਜਿਹੜੇ ਕੌਮ ਨੂੰ ਲੀਡ ਕਰਦੇ ਨੇ, ਉਹਨਾਂ ਨੇ ਕਿੱਦਣ ਇਹ ਗੱਲ ਕਹੀ ਹੈ ਵੀ ਸਾਨੂੰ ਭਈਆਂ ਤੋਂ ਇਹ ਪ੍ਰੋਬਲਮ ਹੈ ਵੀ ਉਹ ਕਿਤੇ ਜਾ ਕੇ ਜੌਬ ਨਾ ਕਰਨ ਜਾਂ ਕੰਮ ਨਾ ਕਰਨ? ਇਹ ਕਦੀ ਕੋਈ ਪ੍ਰੋਬਲਮ ਹੋਈ? ਕਿਸੇ ਨੇ ਕਿਹਾ ਕਦੀ ਵੀ ਪ੍ਰੋਬਲਮ? ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਹੈ, ਇੱਕ ਕਰੋੜ ਸਤਾਹਠ ਲੱਖ ਸਾਡੀ ਆਬਾਦੀ ਜਿਹੜੀ ਸੀਗੀ ਅਹ, ਉੱਨੀ ਸੌ ਚੁਰਾਸੀ ਤੋਂ ਬਾਅਦ ਦੋ ਹਜ਼ਾਰ ਗਿਆਰਾਂ ਤੱਕ ਇਹ ਜਿਹੜੀ ਆ ਮਤਲਬ ਕਿ ਤਿੰਨ ਕਰੋੜ ਦੇ ਨੇੜੇ ਚਲੀ ਗਈ ਆ। ਤੁਸੀਂ ਇਹ ਵੇਖੋ ਵੀ ਬਿਹਾਰ ਦੀ ਅੱਠ ਕਰੋੜ ਆਬਾਦੀ ਆ ਤੇ ਬਿਹਾਰ ਦੀ ਪਰਸੈਂਟੇਜ ਜਿਹੜੀ ਉਹ ਤੇਤੀ ਪਰਸੈਂਟ ਵੱਧਦੀ ਹੈ ਰੇਸ਼ੋ ਉਹਨਾਂ ਦੀ ਜਿਹੜੀ ਆਬਾਦੀ ਦੀ ਆ, ਤੇ ਸਾਡੀ ਇੱਕ ਕਰੋੜ ਸਤਾਹਠ ਲੱਖ ਜਾਂ ਦੋ ਕਰੋੜ ਅ, ਆਬਾਦੀ ਦੇ, ਇੱਕ ਕਰੋੜ ਸਤਾਹਠ ਲੱਖ ਦੇ ਵਿੱਚ ਸਾਡੀ ਆਬਾਦੀ ਦਾ ਇਜ਼ਾਫਾ ਹੋਇਆ ਛਿਆਲੀ ਪਰਸੈਂਟ, ਤੇ ਛਿਆਲੀ ਪਰਸੈਂਟ ਜਿਹੜਾ ਸਾਡਾ ਅ, ਵਾਧਾ ਹੋਇਆ, ਜਿਹਦੇ ਵਿੱਚੋਂ ਚੌਦਾਂ ਲੱਖ ਬੰਦਾ ਸਾਡਾ ਜਿਹੜਾ ਆ ਉਹ ਐਜ ਏ ਰਜਿਸਟਰਡ ਜਿਹੜੀਆਂ ਪੰਜ ਕੰਟਰੀਆਂ ਨੇ, ਇੰਗਲੈਂਡ, ਅਮਰੀਕਾ, ਕੈਨੇਡਾ ਤੇ ਆਸਟ੍ਰੇਲੀਆ ਤੇ ਜਰਮਨੀ।
ਇਹਨਾਂ ਦੇ ਵਿੱਚ ਜਿਹੜਾ ਹੈ, ਆਸਟ੍ਰੇਲੀਆ ਨੂੰ ਛੱਡ ਕੇ ਸਰ, ਜਰਮਨੀ ਇੱਕ ਕੰਟਰੀ ਹੋਰ ਆ, ਇਹਨਾਂ ਕੰਟਰੀਆਂ ਦੇ ਵਿੱਚ ਚੌਦਾਂ ਲੱਖ ਬੰਦਾ ਸਾਡਾ ਤੇ ਮੂਵ ਹੀ ਹੋ ਗਿਆ। ਸਾਡੀ ਤੇ ਸਗੋਂ ਘਟ ਗਈ ਆਬਾਦੀ, ਤੇ ਜਿਹੜੀ ਰੇਸ਼ੋ ਆ, ਦਰ ਰੇਸ਼ੋ ਆ ਪੰਜਾਬ ਦੀ, ਉਹ ਵਧੀ ਜਾਂਦੀ ਆ ਆਬਾਦੀ ਦੀ। ਮਤਲਬ ਸਾਡੇ ਤਾਂ ਇੱਕ ਬੱਚੇ ਤੋਂ ਵੱਧ ਕੋਈ ਪੈਦਾ ਨਹੀਂ ਕਰ ਰਿਹਾ, ਤੇ ਜਿੱਥੇ ਪੰਜ ਪੰਜ ਦਸ ਦਸ ਬੱਚੇ ਪੈਦਾ ਕਰਦੇ ਨੇ ਇੱਕ ਘਰ ਦੇ ਵਿੱਚ, ਉਹਦੀ ਤੇਤੀ ਪਰਸੈਂਟ ਆਬਾਦੀ ਵਧੀ, ਸਾਡੀ ਛਿਆਲੀ ਵੱਧ ਜਾਂਦੀ ਆ। ਮਤਲਬ ਇੰਨਾ ਹੀ ਨਹੀਂ ਵੀ ਮਾਈਕ ਤੇ ਅੱਗੇ ਆ ਕੇ ਬਕਵਾਸ ਹੀ ਕਰਨੀ ਆ। ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਭਾਈ ਧਰਮ ਸਿੰਘ, ਭਾਈ ਮੋਹਕਮ ਸਿੰਘ ਜਾਂ ਸਾਹਿਬ ਸਿੰਘ, ਜਿਹੜੇ ਪੰਜ ਪਿਆਰੇ ਅੱਡ ਅੱਡ ਸਟੇਟਾਂ ਤੋਂ ਆਏ ਨੇ, ਉਹ ਗੁਰੂ ਦੀ ਰਹਿਮਤ ਤੇ ਸਿੱਖੀ ਨਾਲ ਜੁੜੇ ਸੀ। ਤੇ ਅੱਜ ਵੀ ਮੈਂ ਤੁਹਾਨੂੰ ਦੱਸ ਦੇਣਾ ਵੀ ਮੈਂ ਮਿਨੀਮਮ ਤੋਂ ਮਿਨੀਮਮ ਕਹਿਣਾ ਵੀ ਜੇ ਐਸਜੀਪੀਸੀ ਦੇ ਗੁਰੂ ਘਰਾਂ ਦੇ ਵਿੱਚ ਜਾਂ ਕਾਰ ਸੇਵਾ ਦੇ ਗੁਰੂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਮੈਕਸਿਮਮ ਭਈਏ ਨੇ। ਇਹ ਤਾਂ ਪਟਿਆਲੇ ਦੇ ਵਿੱਚ ਤੁਹਾਨੂੰ ਦਿਖਾ ਦਾਂਗਾ ਮੈਂ, ਸਭ ਤੋਂ ਵੱਧ ਤਨਖਾਹ ਉਸ ਬੰਦੇ ਦੀ ਹੈ ਜਿਹੜਾ ਪਰਦੇਸੀ ਭਈਆ ਆ ਤੇ ਉਹ ਅੰਮ੍ਰਿਤਧਾਰੀ ਆ। ਤੁਸੀਂ ਉਹਨੂੰ ਭਈਆ ਕਿਵੇਂ, ਉਹ ਤਾਂ ਸਾਡਾ ਸਿੱਖ ਬਣ ਗਿਆ, ਉਹਨੂੰ ਤੁਸੀਂ ਭਈਆ ਕਿਵੇਂ ਕਹਿ ਸਕਦੇ ਹੋ? ਉਹ ਤੇ ਸਾਡੇ ਬੰਦੇ ਨੇ ਜਿਨ੍ਹਾਂ ਨੇ ਅੰਮ੍ਰਿਤ ਛਕ ਲਿਆ, ਪ੍ਰਵਾਨ ਕਰ ਲਈ ਸਿੱਖੀ। ਤੇ ਪੰਜ ਪਿਆਰਿਆਂ ਦੇ ਸੰਬੰਧ ਦੇ ਵਿੱਚ ਜਿਹੜੀ ਬਕਵਾਸ ਤੁਸੀਂ ਕਰਦੇ ਹੋ, ਉਹਨਾਂ ਨੇ ਸੀਸ ਭੇਟ ਕੀਤੇ ਕਲਗੀਧਰ ਪਾਤਸ਼ਾਹ ਸ- ਨੂੰ ਜਾ ਕੇ। ਉਹ ਇੱਥੇ ਕਿਸੇ ਪੰਜ ਸਾਲ ਦੇ ਬੱਚੇ ਨੂੰ ਰੇਪ ਕਰਕੇ ਮਾਰਨ ਨਹੀਂ ਸੀ ਆਏ। ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਕ੍ਰਿਮੀਨਲ ਕੋਈ ਵੀ ਬੰਦਾ ਹੋ ਸਕਦਾ, ਇਸ ਗੱਲ ਨਾਲ ਅਸੀਂ ਸਹਿਮਤ ਹਾਂ ਵੀ ਕ੍ਰਿਮੀਨਲ ਕੋਈ ਵੀ ਹੋ ਸਕਦਾ ਹੈ। ਪਰ ਅਸੀਂ ਇੱਕ ਇਹ ਗੱਲ ਕਹਿੰਦੇ ਆ ਵੀ ਪੰਜਾਬ 'ਚ ਰਹਿਣ ਦਾ ਕੋਈ ਕ੍ਰਾਈਟੇਰੀਆ ਤੇ ਹੋਣਾ ਚਾਹੀਦਾ ਹੈ ਕਿ ਪੰਜਾਬ ਇੱਕ ਬਸਤੀ ਹੈ ਵੀ ਟ੍ਰੇਨ ਚੜੋ, ਇਹ ਕੋਈ ਮਤਲਬ ਵਾੜਾ ਜਾਂ ਭੇਡਾਂ ਦਾ ਵੀ ਤੁਸੀਂ ਉਤਰੀ ਜਾਓ ਇੱਥੇ ਆ ਕੇ। ਤੇ ਅਮਰੀ- ਅਮਰੀਕਾ ਕੈਨੇਡਾ ਦਾ ਜ਼ਿਕਰ ਕਰਦੇ ਹੋ ਤੁਸੀਂ, ਬਿਆਲੀ ਲੱਖ ਲਾ ਕੇ ਅਸੀਂ ਉੱਥੇ ਜਾਂਦੇ ਆ, ਠੀਕ ਹੈ ਜੀ, ਅੱਠ ਅੱਠ ਦਸ ਦਸ ਸਾਲ ਉੱਥੇ ਘਿੱਸੀ ਕਰਕੇ ਫੇਰ ਕਿਤੇ ਜਾ ਕੇ ਅਗਲੇ ਪੀਆਰ ਦਾ ਮੂੰਹ ਵਿਖਾਉਂਦੇ ਨੇ, ਵਿਖਾਉਂਦੇ ਹੀ ਨਹੀਂ, ਬਹੁਤ ਕੰਟਰੀਆਂ ਦਾ ਦਿੰਦੀਆਂ ਨਹੀਂ ਹੈਗੀਆਂ। ਤੇ ਫਿਰ ਇਹ ਮਤਲਬ ਕਿ ਅੰਗਰੇਜ਼ਾਂ ਦੀ ਬਸਤੀ ਆ ਵੀ ਤੁਸੀਂ ਮੂੰਹ ਚੁੱਕੋ ਤੇ ਪੰਜਾਬ 'ਚ ਵੜ ਜਾਓ, ਤੇ ਫਿਰ ਕਾਮਰੇਡ ਜਿਹੜੇ ਨੇ ਉਹ ਤੁਹਾਡੇ ਨਾਲ ਖੜ ਜਾਣ, ਤੁਸੀਂ ਇੱਥੇ ਧੀਆਂ ਨਾਲ ਰੇਪ ਕਰੋ, ਇੱਥੇ ਘਰ ਲੁੱਟੋ। ਤੇ ਅਹ, ਜਿਹੜੇ ਤੁਸੀਂ ਹੋ, ਤੁਸੀਂ ਮਤਲਬ ਕਿ ਅਹ, ਜਿਹੜਾ ਆ ਅਹ, ਜਿਹੜਾ ਪੰਜਾਬ ਦੇ, ਮੈਂ ਇਕੱਲੇ ਪ੍ਰਵਾਸੀਆਂ ਦੀ ਗੱਲ ਨਹੀਂ ਕਰ- ਮਸਲਿਆਂ ਦੀ ਗੱਲ ਨਹੀਂ ਕਰਦਾ, ਹਰ ਪੰਜਾਬ ਦੇ ਉਸ ਫੈਸਲੇ ਦੇ ਤੁਸੀਂ ਖਿਲਾਫ ਖੜਦੇ ਹੋ ਜਿੱਥੇ ਸਿੱਖੀ ਨਾਲ ਗੱਲ ਰਿਲੇਟਡ ਆ। ਤੁਹਾਨੂੰ ਇੰਨੀ ਪ੍ਰੋਬਲਮ ਆ, ਇੰਨੀ ਜ਼ਿਆਦੀ ਪ੍ਰੋਬਲਮ ਆ, ਤੇ ਫਿਰ ਤੁਸੀਂ ਹੋਰ ਕਿਸੇ ਕੰਟਰੀ 'ਚ ਕਿਉਂ ਨਹੀਂ ਚਲੇ ਜਾਂਦੇ ਹੈਗੇ? ਇੱਥੇ ਕਾਹਦੇ ਲਈ ਤੁਸੀਂ ਐਵੇਂ ਕਿਸਾਨਾਂ ਨੂੰ ਬਦੀਨ ਕਰਦੇ ਰਹਿੰਦੇ ਹੋ? ਅੱਜ ਤੱਕ ਤੁਸੀਂ ਦੱਸ ਦਿਓ ਕੋਈ ਕੋਈ ਵੀ ਫੈਸਲਾ ਜਿਹੜਾ ਤੁਸੀਂ, ਮਤਲਬ ਮੈਂ ਇਹ ਕਹਿੰਦਾ ਸਮਝੌਤਾਵਾਦੀ ਤੋਂ ਪਾਰ ਜਾ ਕੇ ਕੋਈ ਸਟੇਟ ਨਾਲ ਲੜ ਕੇ ਕੋਈ ਚੀਜ਼ ਲਈ ਹੋਵੇ, ਦੱਸ ਦਿਓ ਮੈਨੂੰ। ਤੁਹਾਨੂੰ ਕਿਸਾਨ ਸੰਘਰਸ਼ ਵੇਲੇ ਦਾ ਤੇ ਪਤਾ ਹੀ ਹੈ ਵੀ ਤੁਸੀਂ ਤੁਹਾਨੂੰ ਕੌਣ ਅੱਗੇ ਲੈ ਕੇ ਗਿਆ ਸੀ। ਉਹ ਸੈਫੀ ਵਾਲੇ ਲੜ ਕੇ ਕੁੱਟ ਕੇ ਕੇ ਲੰਘ ਗਏ ਸੀ ਤੁਹਾਡੇ ਤੋਂ ਵੀ ਯਾਰ ਤੁਸੀਂ ਬੈਠੇ ਰਹੋ ਇੱਥੇ, ਜੇ ਬਹਿਣਾ ਤਾਂ ਅਸੀਂ ਤੇ ਚੱਲੇ ਆ।
ਹਨਾ? ਸੋ ਮਸਲਾ ਇਹ ਆ ਵੀ ਤੁਹਾਡੀ ਉਮਰ ਦਰਾਜ ਹੋ ਤੁਸੀਂ, ਅਸੀਂ ਤੁਹਾਨੂੰ ਰਫ ਵੀ ਨਹੀਂ ਬੋਲ ਸਕਦੇ, ਪਰ ਇਹ ਮਸਲਾ ਬਹੁਤ ਗੰਭੀਰ ਆ, ਤੁਹਾਨੂੰ ਇਹਦੇ ਉੱਤੇ ਮਾਫੀ ਮੰਗਣੀ ਚਾਹੀਦੀ ਆ। ਪੰਜ ਪਿਆਰਿਆਂ ਦਾ ਜਿਹੜਾ ਮਸਲਾ ਆ, ਉਹ ਪੰਥ ਦਾ ਬਹੁਤ ਵੱਡਾ ਮਸਲਾ ਹੈ ਤੇ ਤੁਸੀਂ ਮੂੰਹ ਚੁੱਕ ਕੇ ਮਤਲਬ ਐ ਗੱਲ ਕਰ ਦੋ, ਇਹਦਾ ਇਹਦਾ ਕੀ ਵੀ ਅਸੀਂ ਸੁੱਤੇ ਪਏ ਆ? ਤੁਹਾਨੂੰ ਐ ਲੱਗਦਾ? ਅਸੀਂ ਬਾਣੀ ਵੀ ਪਾ ਦਾਂਗੇ ਤੁਹਾਨੂੰ, ਇਹ ਤੁਹਾਨੂੰ ਸਹੀ ਤੁਹਾਨੂੰ ਦੱਸੀਏ ਗੱਲ, ਇਸ ਗੱਲ ਦੀ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਆ। ਸੋ ਸਾਨੂੰ ਬਹੁਤ ਰੋਸ ਹੈ ਇਸ ਗੱਲ ਦਾ। ਨੋਟਿਸ ਜਿਹੜਾ Akal Takhat Sahib ਦੇ ਜਥੇਦਾਰ ਗਿਆਨੀ ਗੜਗੱਜ ਸਾਹਿਬ ਨੂੰ ਵੀ ਲੈਣਾ ਚਾਹੀਦਾ ਆ ਕਿ ਇਹ ਐਡੀ ਵੱਡੀ ਗੱਲ ਕੋਈ ਕਰ ਜੇ। ਅਸੀਂ ਸੁੱਤੇ ਆ ਯਾਰ ਵੀ ਜਿਹੜਾ ਮਰਜ਼ੀ ਬੰਦਾ ਆ ਕੇ ਸਿੱਖੀ ਦੇ ਬਾਰੇ ਬੋਲ ਜੇ, ਬਕਵਾਸ ਕਰ ਜੇ, ਭੌਂਕ ਜੇ ਕੋਈ ਵੀ? ਤੁਸੀਂ ਤਾਂ ਲੀਡਰ ਹੋ, ਤੁਹਾਨੂੰ ਤਾਂ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ। ਜਕਾਰੇ ਤੋਂ ਤੁਹਾਨੂੰ ਪ੍ਰੋਬਲਮ ਹੈ, ਗਾਤਰੇ ਤੋਂ ਤੁਹਾਨੂੰ ਪ੍ਰੋਬਲਮ ਹੈ, ਕੇਸਰੀ ਝੰਡੇ ਤੋਂ ਤੁਹਾਨੂੰ ਪ੍ਰੋਬਲਮ ਹੈ, ਤੇ ਫਿਰ ਤੁਸੀਂ ਪੰਜ ਪਿਆਰਿਆਂ 'ਚ ਕਿੱਧਰ ਵੜੇ ਫਿਰਦੇ ਹੋ? ਠੀਕ ਹੈ ਕਿ ਨਹੀਂ? ਸਾਤੀ ਸੂਤੀ ਕਰਿਆ ਕਰੋ ਪਰਾਂ ਜਾ ਕੇ ਫਿਰ, ਇੱਧਰ ਕਿੱਧਰ ਪੀਲੀਆਂ ਪੱਗਾਂ ਬੰਨ੍ਹ ਕੇ ਭਗਤ ਸਿੰਘ ਬਣੇ ਫਿਰਦੇ ਹੋ ਬਿਨਾਂ ਗੱਲ ਤੋਂ।